ਬਾਬਾ ਵੇਂਗਾ ਦੀਆਂ ਡਰਾਉਣੀਆਂ ਭਵਿੱਖਬਾਣੀਆਂ, ਇਨਸਾਨਾਂ ਨੂੰ ਜਾਣਾ ਪੈਣਾ ਦੂਜੇ ਗ੍ਰਹਿ ਤੇ, ਮੰਗਲ ਤੇ ਜੰਗ ਤੇ ਧਰਤੀ ਦੀ ਤਬਾਹੀ। ਇੱਕ ਤੋਂ ਬਾਅਦ ਇੱਕ ਭਵਿੱਖਬਾਣੀਆਂ ਹੋਈਆਂ ਸੱਚ। ਬਾਬਾ ਵੇਂਗਾ, ਬਾਬਾ ਵੇਂਗਾ ਨੂੰ ਪੂਰੀ ਦੁਨੀਆ ਦੇ ਵਿੱਚ ਲੋਕ ਉਹਨਾਂ ਦੀਆਂ ਭਵਿੱਖਬਾਣੀਆਂ ਕਰਕੇ ਜਾਣਦੇ ਨੇ, ਕਿਉਂਕਿ ਜੇਕਰ ਬਾਬਾ ਵੇਂਗਾ ਦੀ ਭਵਿੱਖਬਾਣੀਆਂ ਦੀ ਗੱਲ ਕੀਤੀ ਜਾਏ ਤਾਂ ਉਹਨਾਂ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਅਜਿਹੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ ਜੋ ਕਿਤੇ ਨਾ ਕਿਤੇ ਸੱਚ ਵੀ ਸਾਬਤ ਹੋਈਆਂ ਨੇ। ਬਾਬਾ ਵੇਂਗਾ ਦੇ ਵੱਲੋਂ ਬਹੁਤ ਸਾਰੀਆਂ ਅਜਿਹੀਆਂ ਭਵਿੱਖਬਾਣੀਆਂ ਕਰ ਦਿੱਤੀਆਂ ਗਈਆਂ ਨੇ ਜਿਨ੍ਹਾਂ ਨੂੰ ਸੁਣ ਕੇ, ਜਿਨ੍ਹਾਂ ਬਾਰੇ ਸੋਚ ਕੇ ਹੀ ਲੋਕ ਡਰ ਰਹੇ ਨੇ, ਰੂਹ ਕੰਬ ਰਹੀ ਹੈ। ਕਿਉਂਕਿ ਜੇਕਰ ਭਵਿੱਖਬਾਣੀਆਂ ਦੇ ਸੱਚ ਹੋਣ ਦੀ ਗੱਲ ਹੋਵੇ ਤਾਂ ਜੋ 9/11 ਦਾ ਹਮਲਾ ਹੋਇਆ ਸੀ ਅਮਰੀਕਾ ਦੇ ਵਿੱਚ ਵਰਲਡ ਟ੍ਰੇਡ ਸੈਂਟਰ ਤੇ, ਉਸ ਦੀ ਵੀ ਭਵਿੱਖਬਾਣੀ ਬਾਬਾ ਵੇਂਗਾ ਨੇ ਪਹਿਲਾਂ ਹੀ ਕਰਤੀ ਸੀ। ਉਸ ਤੋਂ ਬਾਅਦ 2024 ਦੇ ਵਿੱਚ ਮੌਸਮ ਨੂੰ ਲੈ ਕੇ, ਗਲੋਬਲ ਵਾਰਮਿੰਗ ਨੂੰ ਲੈ ਕੇ ਜੋ ਭਵਿੱਖਬਾਣੀ ਕੀਤੀ ਗਈ, ਉਹ ਵੀ ਅੱਤ ਦੀ ਗਰਮੀ ਪਈ ਹੈ। ਫਿਰ ਕਰੋਨਾ ਦੀ ਭਵਿੱਖਬਾਣੀ ਕੀਤੀ ਗਈ ਸੀ, ਤਾਂ ਦੂਜੇ ਪਾਸੇ ਵਿਸ਼ਵ ਯੁੱਧ ਨੂੰ ਲੈ ਕੇ ਭਵਿੱਖਬਾਣੀ ਕੀਤੀ ਗਈ ਹੈ, ਜੋ ਹਾਲਾਤ ਉਹੋ ਜਿਹੇ ਬਣ ਰਹੇ ਨੇ। ਪਰ ਹੁਣ ਜਿਹਨਾਂ ਭਵਿੱਖਬਾਣੀਆਂ ਦੀ ਗੱਲ ਕਰਾਂਗੇ, ਉਹਨਾਂ ਦੇ ਵਿੱਚ ਇੱਕ ਭਵਿੱਖਬਾਣੀ ਹੈ ਕਿ ਯੂਰਪ ਦੇ ਵਿੱਚ ਮੁਸਲਿਮ ਰਾਜ ਹੋਏਗਾ। ਅਗਲੀ ਭਵਿੱਖਬਾਣੀ ਹੈ ਕਿ ਮੰਗਲ ਤੇ ਜੰਗ ਹੋਏਗੀ, ਮੰਗਲ ਗ੍ਰਹਿ ਤੇ, ਤਾਂ ਧਰਤੀ ਦੀ ਤਬਾਹੀ ਹੋਏਗੀ। ਤੀਜੀ ਭਵਿੱਖਬਾਣੀ ਹੈ ਕਿ ਇਨਸਾਨਾਂ ਨੂੰ ਧਰਤੀ ਨੂੰ ਛੱਡ ਕੇ ਦੂਜੇ ਗ੍ਰਹਿ ਤੇ ਜਾਣਾ ਪਏਗਾ, ਤਬਾਹੀ ਹੋਣ ਵਾਲੀ ਹੈ। ਇਹ ਸਾਰੀਆਂ ਭਵਿੱਖਬਾਣੀਆਂ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਸੋ ਆਓ ਜਾਣਦੇ ਹਾਂ ਇਹ ਭਵਿੱਖਬਾਣੀਆਂ ਕਿਹੜੇ-ਕਿਹੜੇ ਸੰਨ ਦੇ ਵਿੱਚ ਕਦੋਂ-ਕਦੋਂ ਹੋਣ ਦੀ ਗੱਲ ਬਾਬਾ ਵੇਂਗਾ ਦੇ ਵੱਲੋਂ ਕੀਤੀ ਗਈ ਹੈ, ਤਾਂ ਕਦੋਂ ਤੋਂ ਤਬਾਹੀ ਹੋਵੇਗੀ। ਵੈਂਗਲੀਆ ਪਾਂਦੇਵਾ ਗੁਸ਼ਤੇਰੋਵਾ ਯਾਨੀ ਕਿ ਬਾਬਾ ਵੇਂਗਾ ਇੱਕ ਬੁਲਗਾਰੀਆਈ ਨਬੀ ਸੀ। ਬਾਬਾ ਵੇਂਗਾ ਦਾ ਜਨਮ 1911 ਦੇ ਵਿੱਚ ਹੋਇਆ ਸੀ, ਤਾਂ 1996 ਦੇ ਵਿੱਚ 85 ਸਾਲ ਦੀ ਉਮਰ 'ਚ ਬਾਬਾ ਵੇਂਗਾ ਦੀ ਮੌਤ ਹੋ ਗਈ। ਉਸ ਦੀਆਂ ਭਵਿੱਖਬਾਣੀਆਂ ਕਾਫੀ ਡਰਾਉਣੀਆਂ ਨੇ। ਉਸ ਨੂੰ ਇੱਕ ਅੰਨਾ ਰਹੱਸਵਾਦੀ ਪੈਗੰਬਰ ਮੰਨਿਆ ਜਾਂਦਾ ਹੈ, ਜਿਸ ਦੀ ਮੌਤ ਤੋਂ ਬਾਅਦ ਵੀ ਦੁਨੀਆ ਦੇ ਵਿੱਚ ਚਰਚਾ ਲਗਾਤਾਰ ਹੁੰਦੀ ਆ ਰਹੀ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਦੀਆਂ ਕਈ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਨੇ। ਉਸ ਨੂੰ ਬਾਲਕਨਸ ਦਾ ਨੋਸਟ੍ਰੋਡੈਮਸ ਵੀ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਹ 12 ਸਾਲ ਦੀ ਉਮਰ ਦੇ ਵਿੱਚ ਅੱਖਾਂ ਦੀ ਰੋਸ਼ਨੀ ਗੁਆ ਬੈਠਾ ਸੀ, ਜਿਸ ਤੋਂ ਬਾਅਦ ਉਸ ਨੂੰ ਭਵਿੱਖਬਾਣੀ ਦੀ ਅਨੋਖੀ ਸ਼ਕਤੀ ਮਿਲੀ। ਕੁਝ ਲੋਕਾਂ ਦਾ ਦਾਅਵਾ ਹੈ ਕਿ ਵੈਂਗਾ ਬਾਬਾ ਨੇ 11 ਸਤੰਬਰ 2001 ਨੂੰ ਨਿਊਯਾਰਕ ਦੇ ਵਿੱਚ ਹੋਏ ਅੱਤਵਾਦੀ ਹਮਲਿਆਂ ਦੀ ਭਵਿੱਖਬਾਣੀ ਕੀਤੀ ਸੀ, ਜੋ ਕਿ ਸੱਚ ਸਾਬਤ ਹੋਈ ਹੈ। ਵੈਂਗਾ ਨੇ ਦਾਅਵਾ ਕੀਤਾ ਸੀ ਕਿ ਨਿਊਯਾਰਕ ਦੇ ਅਸਮਾਨ ਦੇ ਵਿੱਚ ਧਾਤੂ ਦੇ ਬਣੇ ਦੋ ਪੰਛੀ ਟਕਰਾ ਜਾਣਗੇ, ਜਿਸ ਤੋਂ ਬਾਅਦ ਝਾੜੀਆਂ ਦੇ ਵਿੱਚੋਂ ਬਘਿਆੜਾਂ ਦੀਆਂ ਚੀਕਾਂ ਗੂੰਜਣਗੀਆਂ।
ਬੇਕਸੂਰ ਲੋਕਾਂ ਦਾ ਖੂਨ ਪਾਣੀ ਦੇ ਵਿੱਚ ਵਹਿ ਜਾਵੇਗਾ। ਮੰਨਿਆ ਜਾ ਰਿਹਾ ਹੈ ਕਿ ਇਹਨਾਂ ਦਾ ਸੰਬੰਧ ਪੈਂਟਾਗਨ ਤੇ ਹਮਲੇ ਦੇ ਨਾਲ ਸੀ। ਬਾਬਾ ਵੈਂਗਾ ਨੇ ਤਾਂ ਦੁਨੀਆ ਦੇ ਅੰਤ ਦੀ ਤਾਰੀਖ ਵੀ ਦੱਸ ਦਿੱਤੀ ਹੈ। ਬਾਬਾ ਵੈਂਗਾ ਦੇ ਮੁਤਾਬਕ 5079 ਦੇ ਵਿੱਚ ਮਨੁੱਖ ਜਨਮ ਦਾ ਅੰਤ ਹੋ ਜਾਵੇਗਾ। ਇਹ ਬ੍ਰਹਮਾਂਡ ਦੇ ਵਿੱਚ ਕਿਸੇ ਵੱਡੀ ਘਟਨਾ ਕਾਰਨ ਵਾਪਰੇਗਾ। ਬਾਬਾ ਵੈਂਗਾ ਨੇ 2025 ਬਾਰੇ ਵੀ ਭਵਿੱਖਬਾਣੀ ਕੀਤੀ ਹੈ। ਬਾਬਾ ਵੈਂਗਾ ਨੇ ਕਿਹਾ ਸੀ ਕਿ ਯੁੱਧ ਹੋਵੇਗਾ, ਜਿਸ ਦੇ ਨਾਲ ਯੂਰਪ ਦੀ ਆਬਾਦੀ ਘਟ ਜਾਵੇਗੀ। ਇਸ ਦੇ ਨਾਲ ਹੀ 2028 ਦੇ ਵਿੱਚ ਮਨੁੱਖ ਊਰਜਾ ਦੇ ਨਵੇਂ ਸਰੋਤਾਂ ਦੀ ਖੋਜ ਦੇ ਵਿੱਚ ਵੀਨਸ ਤੱਕ ਪਹੁੰਚ ਜਾਵੇਗਾ। 2033 ਦੇ ਵਿੱਚ ਗਲੇਸ਼ੀਅਰ ਤੇਜ਼ੀ ਦੇ ਨਾਲ ਪਿਘਲਣੇ ਸ਼ੁਰੂ ਹੋ ਜਾਣਗੇ, ਜਿਸ ਕਾਰਨ ਸਮੁੰਦਰ ਦਾ ਪੱਧਰ ਕਾਫੀ ਵੱਧ ਜਾਵੇਗਾ। 2043 ਦੇ ਵਿੱਚ ਯੂਰਪ ਦੇ ਵਿੱਚ ਮੁਸਲਮਾਨ ਸ਼ਾਸਕਾਂ ਦਾ ਰਾਜ ਹੋਏਗਾ। 2076 ਦੇ ਵਿੱਚ ਕਮਿਊਨਿਜ਼ਮ ਫੈਲੇਗਾ, ਸਾਰੀ ਦੁਨੀਆ ਦੇ ਵਿੱਚ ਕਮਿਊਨਿਸਟ ਵਾਪਸ ਆਉਣਗੇ। 2100 ਦੇ ਵਿੱਚ ਸੂਰਜ ਦੀ ਰੋਸ਼ਨੀ ਦੁਨੀਆ ਦੇ ਹੋਰ ਹਿੱਸਿਆਂ ਦੇ ਵਿੱਚ ਫੈਲਣੀ ਸ਼ੁਰੂ ਹੋ ਜਾਵੇਗੀ। 2130 ਦੇ ਵਿੱਚ ਮਨੁੱਖ ਬਾਹਰੀ ਸਭਿਅਤਾਵਾਂ ਯਾਨੀ ਏਲੀਅਨ ਦੇ ਸੰਪਰਕ ਦੇ ਵਿੱਚ ਆਉਣਾ ਸ਼ੁਰੂ ਕਰ ਦੇਵੇਗਾ। ਦੁਨੀਆ ਨੂੰ 2170 ਦੇ ਵਿੱਚ ਸੋਕੇ ਦਾ ਸਾਹਮਣਾ ਕਰਨਾ ਪਏਗਾ। 3005 ਦੇ ਵਿੱਚ ਮੰਗਲ ਗ੍ਰਹਿ ਤੇ ਜੰਗ ਹੋਵੇਗੀ। ਧਰਤੀ 3797 ਦੇ ਵਿੱਚ ਤਬਾਹ ਹੋ ਜਾਵੇਗੀ। ਮਨੁੱਖ ਨੂੰ ਰਹਿਣ ਦੇ ਲਈ ਕਿਸੇ ਹੋਰ ਗ੍ਰਹਿ ਤੇ ਜਾਣਾ ਪਵੇਗਾ। 5079 ਦੇ ਵਿੱਚ ਦੁਨੀਆ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਜਾਵੇਗੀ। ਇਹ ਜੋ ਭਵਿੱਖਬਾਣੀਆਂ ਬਾਬਾ ਵੈਂਗਾ ਨੇ ਕੀਤੀਆਂ ਨੇ, ਇਸ ਨੂੰ ਸੁਣ ਕੇ, ਇਸ ਦੇ ਬਾਰੇ ਸੋਚ ਕੇ ਹੀ ਲੋਕ ਥਰ-ਥਰ ਕੰਬ ਰਹੇ ਨੇ ਕਿ ਲੋਕਾਂ ਨੂੰ ਹੁਣ ਧਰਤੀ ਵੀ ਛੱਡਣੀ ਪੈ ਜਾਊਗੀ, ਮੰਗਲ ਗ੍ਰਹਿ ਤੇ ਜੰਗ ਹੋਏਗੀ, ਧਰਤੀ ਤੇ ਤਬਾਹੀ ਹੋਏਗੀ, ਤੀਜਾ ਵਿਸ਼ਵ ਯੁੱਧ ਹੋਏਗਾ। ਹਾਲਾਂਕਿ ਕਿੰਨੀ ਕੁ ਇਹਨਾਂ 'ਚ ਸੱਚਾਈ ਹੈ, ਇਹ ਤਾਂ ਸਮੇਂ ਤੇ ਹੀ ਪਤਾ ਲੱਗੇਗਾ, ਪਰ ਹੁਣ ਤੋਂ ਹੀ ਲੋਕਾਂ 'ਚ ਡਰ ਪੈਦਾ ਹੋ ਗਿਆ, ਕਿਉਂਕਿ ਬਾਬਾ ਵੈਂਗਾ ਨੇ ਜੋ ਭਵਿੱਖਬਾਣੀਆਂ ਪਹਿਲਾਂ ਕੀਤੀਆਂ ਸੀ, ਕਾਫੀ ਹੱਦ ਤੱਕ ਹੁਣ ਤੱਕ ਉਹ ਭਵਿੱਖਬਾਣੀਆਂ ਸੱਚ ਹੋ ਚੁੱਕੀਆਂ ਨੇ।